ਦੋ ਦਸੰਬਰ ਨੂੰ ਸਿੰਘ ਸਾਹਿਬਾਨ ਨੇ ਇੱਕ ਵੱਡੀ ਮੀਟਿੰਗ ਸੱਦੀ ਆ, ਜਿਹਦੇ ਵਿੱਚ ਬਹੁਤ ਸਾਰੇ ਲੀਡਰ ਸਾਹਿਬਾਨ ਨੂੰ ਸੱਦਾ ਦਿੱਤਾ। ਕੀ ਸਿੰਘ ਸਾਹਿਬ ਕੱਲੇ ਕੱਲੇ ਨੂੰ ਸੁਣ ਪਾਉਣਗੇ ਜਾਂ ਸਾਰਿਆਂ ਦੇ ਇਕੱਠ ਨੂੰ ਇਕੱਠਿਆਂ ਹੀ ਸੰਬੋਧਨ ਕਰਨਗੇ, ਸਾਰਿਆਂ ਲੋਕਾਂ ਦੇ ਜਵਾਬ ਤਲਬੀ ਉਸ ਤਰ੍ਹਾਂ ਹੀ ਕਰ ਲੈਣਗੇ? ਇਹ ਬੜਾ ਅਜੀਬ ਜਿਹਾ ਲੱਗ ਰਿਹਾ।
ਮਰਜ਼ਾਦਾ ਅਕਾਲ ਤਖਤ ਸਾਹਿਬ ਦੀ ਕਿ ਜਿਹੜਾ ਬੰਦਾ ਸਾਬਤ ਸੂਰਤ ਨਹੀਂ ਹੈ ਤੇ ਉਹ ਉੱਥੇ ਡਿਸਕਸ਼ਨ 'ਚ ਪਾਰਟੀਸਪੇਟ ਨਹੀਂ ਕਰ ਸਕਦਾ ਹੈਗਾ। ਸੁਖਬੀਰ ਸਿੰਘ ਬਾਦਲ ਹੋਣਾ ਤੇ ਡਿਪੈਂਡ ਕਰਦਾ ਕਿ ਉਹ ਐਜ਼ ਏ ਸਿੱਖ, ਇੱਕ ਮਤਲਬ ਨਿਮਾਣੇ ਸਿੱਖ ਦੇ ਤੌਰ ਤੇ, ਇੱਕ ਅਕਾਲੀ ਹੋਣ ਦੇ ਤੌਰ ਤੇ ਉੱਥੇ ਜਾਂਦੇ ਆ ਤੇ ਆਪਣੇ ਮਤਲਬ ਜੋ ਉਹਨਾਂ ਤੇ ਦੋਸ਼ ਲਾਏ ਜਾਂਦੇ ਆ ਉਹਨਾਂ ਨੂੰ ਸੁਣਦੇ ਆ ਤੇ ਤਹੱਮਲਬਾਜ਼ੀ ਨਾਲ ਉਹਦਾ ਉੱਤਰ ਦਿੰਦੇ ਆ।
ਨਹੀਂ, ਪਰ ਸੁਖਬੀਰ ਬਾਦਲ ਕਹਿ ਚੁੱਕੇ ਆ ਲਿਖਤੀ ਰੂਪ ਵੀ ਤੇ ਪਹਿਲਾਂ ਪੇਸ਼ ਹੋ ਕੇ ਵੀ ਕਿ ਮੈਂ ਨਿਮਾਣੇ ਸਿੱਖ ਦੀ ਤਰ੍ਹਾਂ ਹੀ ਇਹਨੂੰ ਸਾਰਾ ਕੁਝ ਮੰਨੂਗਾ। ਇਹ ਵੱਖਰੀ ਗੱਲ ਆ ਕਿ ਇਲਜ਼ਾਮ ਇਹ ਨੇ ਸਿਆਸੀ ਲੀਡਰਾਂ ਤੇ ਹੁੰਦਾ ਇਹ ਹੈ ਵੀ ਜੋ ਕਹਿੰਦੇ ਆ ਉਹ ਕਰਦੇ ਨਹੀਂ, ਜੋ ਕਰਦੇ ਆ ਉਹ ਦੱਸਦੇ ਨਹੀਂ।
ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰੀ ਕੋਠੀ ਦੇ ਉੱਤੇ, ਸਰਕਾਰੀ ਰਿਹਾਇਸ਼ ਦੇ ਉੱਤੇ ਇਹਨਾਂ ਨੂੰ ਲਿਜਾਇਆ ਗਿਆ, ਉੱਥੇ ਸੱਦਿਆ ਗਿਆ, ਉੱਥੇ ਕਿਹਾ, ਉੱਥੇ ਚਿੱਠੀ ਸੌਂਪੀ ਗਈ ਤੇ ਉੱਥੇ ਫੈਸਲਾ ਕਰਨ ਲਈ ਕਿਹਾ ਗਿਆ ਵੀ ਤੁਸੀਂ ਜਾ ਕੇ ਕਰੋ। ਤੇ ਇਹ ਪ੍ਰੈਸ਼ਰਾਈਜ਼ ਕਰਨ ਦੀ ਤਾਂ ਕੋਸ਼ਿਸ਼ ਕਰਨਗੇ। ਇਹ ਤਾਂ ਹੁਣ ਜਥੇਦਾਰ ਸਾਹਿਬ ਹੁਣ ਦੇਖਦੇ ਆ ਵੀ ਕਿੰਨਾ ਕੁ ਦਮ ਦਿਖਾਉਂਦੇ ਆ ਉਹ ਤੇ ਇਹ ਕਿੱਦਾਂ ਕਰਦੇ ਆ, ਹਨਾ। ਜਿੱਥੋਂ ਤੱਕ ਸਿੱਖ ਸੰਗਤ ਦਾ ਤਾਲੁਕ ਹੈ, ਉਹ ਤੁਸੀਂ ਦੇਖੋ ਵੀ ਉਹ ਬਰਗਾੜੀ ਦਾ ਮੋਰਚਾ ਲੱਗਿਆ, ਔਰ ਨਕੋਦਰ ਵਾਲਾ ਵੀ, ਤੇ ਹੋਰ ਇਸ ਕਿਸਮ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ। ਫਿਰ ਉਹਨੂੰ ਸੁਮੇਧ ਸੈਣੀ ਨੂੰ ਡੀਜੀਪੀ ਬਣਾਉਣਾ, ਜਾਂ ਅਜ਼ਹਾਰ ਆਲਮ ਦੀ ਆਪਾਂ ਗੱਲ ਕਰਦੇ ਹਾਂ, ਹਨਾ, ਇਸੇ ਤਰ੍ਹਾਂ ਹੋਰ ਬਹੁਤ ਸਾਰੇ ਮਾਮਲੇ ਨੇ। ਸਾਰਾ ਇਹਨਾਂ ਨੇ ਪੈਨੀਟ੍ਰੇਟਿੰਗ ਕਰਾਤੀ ਹੋਈ ਹੈ। ਹੁਣ ਅੱਜ ਹੀ ਕੱਲ੍ਹ ਪਰਸੋਂ ਜਦੋਂ ਜਾ ਕੇ ਥੋੜ੍ਹੇ ਦਿਨ ਪਹਿਲਾਂ ਉਹਨੇ ਕੀ ਗਏ ਧੂਮੇ ਨੇ ਕੀਤਾ ਉੱਥੇ ਜਾ ਕੇ ਪ੍ਰਚਾਰ ਵੀ ਸਿੱਖ ਨੇ ਜਿਹੜੇ ਉਹ ਪਾਉਣਗੇ ਵੋਟ ਇਹਨੂੰ ਪਾਉਣਗੇ ਬੀਜੇਪੀ ਨੂੰ। ਉਦੋਂ ਬਾਅਦ ਤੁਸੀਂ ਸੋਸ਼ਲ ਮੀਡੀਆ ਖੋਲ ਕੇ ਦੇਖੋ, ਏਡੀਆਂ ਏਡੀਆਂ ਲੋਕਾਂ ਨੇ ਜਿਹੜੇ ਦਮਦਮੀ ਟਕਸਾਲ ਨਾਲ ਰਿਲੇਟਡ ਨੇ ਬੰਦੇ, ਉਹਨਾਂ ਨੇ ਪਾਇਆ ਹੈ ਵੀ ਧੂਮਾ ਕਿਸ ਤਰ੍ਹਾਂ ਆਰ ਐਸ ਐਸ ਦੇ ਨਾਲ ਰਿਲੇਟਡ ਹੈ ਤੇ ਉਹਦੇ ਥਰੂ ਅਕਾਲ ਤਖਤ ਦੇ ਉੱਤੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਾਂ ਇਹਨਾਂ ਤੋਂ ਫੈਸਲੇ ਕਰਾਉਣ ਦੇ ਵਿੱਚ ਕਿਵੇਂ ਪੈਨੀਟ੍ਰੇਟ ਕਰਦਾ ਰਿਹਾ ਉਹ, ਹੈ ਨਾ। ਉਹ ਬਹੁਤ ਸਾਰੀਆਂ ਗੱਲਾਂ ਨੇ। ਹੁਣ ਅੱਜ ਕੱਲ੍ਹ ਦੇਖੋ ਕੋਈ ਗੱਲ ਲੁਕੀ ਤਾਂ ਰਹਿੰਦੀ ਨਹੀਂ ਹੈ, ਸਾਰੀਆਂ ਲੋਕਾਂ ਦੇ ਮਨ 'ਚ ਜਾਂਦੀ। ਹੁਣ ਸਿੰਘ ਸਾਹਿਬ ਨੂੰ ਇਹ ਤਾਂ ਦੇਖਣਾ ਹੀ ਪਊਗਾ ਵੀ ਸੰਗਤ ਕੀ ਚਾਹੁੰਦੀ ਹੈ, ਹੂੰ, ਚਾਹੇ ਉਹ ਇਕੱਠ ਮਤਲਬ ਵਿਦਵਾਨਾਂ ਤੋਂ ਬਿਨਾਂ ਹੋਰ ਕਿਸੇ ਦੇ ਨਾਲ ਚਾਹੇ ਵਿਚਾਰ ਵਟਾਂਦਰਾ ਕਰਦੇ ਆ ਚਾਹੇ ਨਹੀਂ ਕਰਦੇ, ਪਰ ਉਹ ਸਿੱਖ ਸਾਈਕੀ ਨੂੰ ਤਾਂ ਸਮਝਦੇ ਆ ਨਾ। ਸੰਗਤ ਦੀ ਜਿਹੜੀ ਆਵਾਜ਼ ਆ ਉਹ ਤਾਂ ਉਹਨਾਂ ਤੱਕ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਹੁੰਚਦੀ ਹੈ। ਤਿੰਨ ਸੌ ਸੱਠ ਸਰੂਪ ਨੇ ਜਿਹੜੇ ਉਹ ਗੁੰਮ ਹੋਏ ਨੇ, ਉਹਨਾਂ ਦਾ ਮਾਮਲਾ ਵੀ ਹਾਲੇ ਵਿੱਚ ਹੀ ਖੜਾ ਹੈ। ਇਹ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਬਹੁਤ ਚਿੰਤਾਜਨਕ ਨੇ ਇਹ, ਤੇ ਇਹਨਾਂ ਦੇ ਬਾਰੇ ਮੇਰਾ ਖਿਆਲ ਹੈ ਵੀ ਸਿੰਘ ਸਾਹਿਬ ਨੂੰ ਹੁਣ ਸਹੀ ਸਟੈਂਡ ਲੈਣਾ ਪਊਗਾ। ਹੁਣ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਉਹ ਰਿਪੋਰਟ ਤਾਂ ਨਹੀਂ ਪੜ੍ਹ ਸਕੀ ਸੈਮੀਨਾਰ ਦੀ, ਚੰਡੀਗੜ੍ਹ ਇੱਕ ਸੈਮੀਨਾਰ ਕੀਤਾ ਗਿਆ ਸੀਗਾ ਵੀ ਇਸ ਦੇ ਉੱਤੇ ਕਿਸ ਕਿਸਮ ਦਾ ਫੈਸਲਾ ਹੋਣਾ ਚਾਹੀਦਾ, ਕਿ ਕਿਵੇਂ ਅਕਾਲੀ ਦਲ ਦਾ ਜਾਂ ਇਹ ਸਾਰਾ ਜਮਾ ਇਹ ਇਹ ਆਰਗੇਨਾਈਜ਼ ਤਾਂ ਮੈਨੂੰ ਨਹੀਂ ਯਾਦ ਨਹੀਂ ਹੁਣ, ਮੈਂ ਨਾਮ ਤਾਂ ਪੜ੍ਹਿਆ ਸੀ ਵੀ ਇਨਵਾਈਟਡ ਕੌਣ।
ਕਿੰਨਾਂ ਨੇ ਆਰਗੇਨਾਈਜ਼ ਕਿੰਨਾ ਕੀਤਾ ਸੀ ਉਸ ਸਮੇਂ? ਨਹੀਂ ਕਿ ਸੰਸਥਾ ਵੱਲੋਂ ਸੀ ਜਾਂ
ਹਾਂ, ਅਦਾਰੇ ਦਾ ਨਾਮ ਮੈਨੂੰ ਭੁੱਲ ਗਿਆ, ਮੈਂ ਕਾਹਲੀ 'ਚ ਉਦੋਂ ਪੜ੍ਹਿਆ ਸੀ ਇਨਵੀਟੇਸ਼ਨ। ਪਰ ਉਹਦੇ ਵਿੱਚ ਦੇਖੋ, ਪ੍ਰੋਫੈਸਰ ਮਨਜੀਤ ਸਿੰਘ ਐਕਸ ਜਥੇਦਾਰ ਅਕਾਲ ਤਖਤ ਦੇ ਵੀ ਤੇ ਕੇਸਗੜ੍ਹ ਸਾਹਿਬ ਦੇ ਵੀ ਰਹੇ ਨੇ ਉਹ, ਉਹਨਾਂ ਨੇ ਆਪਣੇ ਡਿਊਰਿੰਗ ਆਪਣੇ ਟਾਈਮ ਦੇ ਉਹਨਾਂ ਨੇ ਕਿੰਨੇ ਵਧੀਆ ਫੈਸਲੇ ਵੀ ਕੀਤੇ ਨੇ। ਉਹਨਾਂ ਨੇ ਇਹ ਵੀ ਦੱਸਿਆ ਹੋਇਆ ਹੈ, ਹੈ ਨਾ, ਉਹ ਸਾਰੀ ਪੰਥਕ ਏਕਤਾ ਦੀ ਗੱਲ ਤੇ ਆਰ ਐਸ ਐਸ ਦੀਆਂ ਸਾਰੀਆਂ ਗੱਲਾਂ ਬਾਹਰ ਆ ਚੁੱਕੀਆਂ।
ਪੰਥਕ ਏਕਤਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ?
ਫਿਰ ਗਿਆਨੀ ਕੇਵਲ ਸਿੰਘ, ਉਹ ਦਮਦਮਾ ਸਾਹਿਬ ਦੇ ਆਪਣਾ ਮਤਲਬ ਐਕਸ ਜਥੇਦਾਰ ਨੇ, ਤੇ ਫਿਰ ਪ੍ਰੋਫੈਸਰ ਮਨਜੀਤ ਸਿੰਘ ਚੰਡੀਗੜ੍ਹ ਵਾਲੇ, ਉਹ ਸੋਸ਼ੀਓਲੋਜੀ ਦੇ ਨੇ। ਉਹਨਾਂ ਵਿੱਚ ਮਾਲਵਿੰਦਰ ਸਿੰਘ ਮਾਲੀ ਵੀ ਸ਼ਾਮਲ ਸੀ, ਜਿਹੜੇ ਇਨਵਾਈਟੀ ਸੀ ਜਿਨ੍ਹਾਂ ਨੇ ਬੋਲਣਾ ਸੀਗਾ। ਤੇ ਉਹਦੇ ਵਿੱਚ ਸਾਡੇ ਉਹ ਹਰਮਿੰਦਰ ਸਿੰਘ ਭੱਟੀ, ਹਰਵਿੰਦਰ ਸਿੰਘ ਭੱਟੀ, ਉਹ ਸੋਸ਼ੀਓਲੋਜੀ ਦੇ, ਹਾਂ ਬਹੁਤ ਅੱਛਾ ਬੋਲਦੇ ਨੇ, ਉਹ ਵੀ ਸ਼ਾਮਲ ਸੀ।
ਬਹੁਤ ਅੱਛਾ ਬੋਲਦੇ ਆ, ਬਹੁਤ ਅੱਛੀ ਗੱਲ ਕਰਦੇ, ਬੜਾ ਬੈਲੈਂਸ ਬੈਲੈਂਸ ਗੱਲ ਕਰਦੇ।
ਮਤਲਬ ਬੈਲੈਂਸਡ ਬੰਦੇ ਜਿਨ੍ਹਾਂ ਦੀ ਸਟੱਡੀ ਵੀ ਹੈ ਤੇ ਜਿਹੜੇ ਕੁਝ ਕਹਿ ਵੀ ਸਕਦੇ, ਜਿਨ੍ਹਾਂ ਨੂੰ ਪਰੰਪਰਾ ਦਾ ਵੀ ਪਤਾ ਹੈ। ਜਥੇਦਾਰ ਦੋ ਵਿੱਚ ਐਕਸ ਜਥੇਦਾਰ ਸ਼ਾਮਲ ਨੇ, ਤੇ ਉਹ ਹਰਸਿਮਰਨ ਸਿੰਘ ਹੈ ਉਹਨਾਂ ਦਾ ਅਨੰਦਪੁਰ ਸਾਹਿਬ ਵਾਲਿਆਂ ਦਾ, ਹਾਂ ਉਹ ਉਹ ਵੀ ਸ਼ਾਮਲ ਸੀਗੇ ਵਿੱਚ।
ਹਾਂਜੀ,
ਤੇ ਮੈਂ ਹਾਲੇ ਰਿਪੋਰਟ ਨਹੀਂ ਪੂਰੀ ਪੜ੍ਹੀ, ਪਰ ਉਹ ਉਹ ਜਿਹੜੇ ਥੋੜੇ ਜਿਹੇ ਮੈਨੂੰ ਦੋ ਕੁ ਲਾਈਨਾਂ ਮਾਲੀ ਨੇ ਪਾਈਆਂ ਹੋਈਆਂ ਸੀ, ਉਹ ਤੋਂ ਪਤਾ ਲੱਗਿਆ ਸੀ ਵੀ ਹੁਣ ਚਾਹੀਦਾ ਸਿੰਘ ਸਾਹਿਬਾਨ ਨੂੰ ਇਹਨਾਂ ਨੂੰ ਇਹ ਕਹਿਣ ਕਿ ਤੁਸੀਂ ਐਸ ਜੀ ਪੀ ਸੀ ਤੋਂ ਵੀ ਤੇ ਸਰਕਾਰ ਤੋਂ ਵੀ ਪਾਸੇ ਹੋ ਕੇ ਫਿਰ ਲੋਕਾਂ ਦੀ ਸੇਵਾ ਕਰੋ ਤੁਸੀਂ, ਵੀ ਇਹਦੇ ਵਿੱਚ ਪਾਰਟੀਸਪੇਟ ਨਾ ਕਰੋ ਤੁਸੀਂ, ਹੈ ਨਾ, ਤਾਂ ਹੀ ਸਿੱਧੀ।
ਹੂੰ ਸੇਵਾ ਤਾਂ ਕਈ ਤਰ੍ਹਾਂ ਹੋ ਜਾਂਦੀ ਹੈ, ਕੱਲੀ ਕੱਲੀ ਰਾਜ ਭਾਗ ਕਰਕੇ ਸੇਵਾ ਨਹੀਂ ਉਹਦੇ।
ਹਾਂਜੀ ਹਾਂ, ਸੇਵਾ ਬਹੁਤ ਤਰ੍ਹਾਂ ਦੀ ਹੈ, ਤੁਸੀਂ ਲੋਕਾਂ ਦੇ ਵਿੱਚ ਜਾਓ, ਨਾਲੇ ਤਾਂ ਤੁਹਾਨੂੰ ਆਪਣੀ ਔਕਾਤ ਪਤਾ ਲੱਗੇ, ਨਾਲੇ ਤੁਹਾਨੂੰ ਕੁਛ ਸਮਝ ਵੀ ਲੱਗੇ ਵੀ ਲੋਕ ਚਾਹੁੰਦੇ ਕੀ ਹੈ।
ਡਾਕਟਰ ਸਾਹਿਬ, ਹੁਣ ਤੇ ਅਕਾਲੀ ਦਲ ਇਹ ਕਹਿੰਦਾ ਕਿ ਜੇ ਰਾਜ ਭਾਗ ਸੰਭਾਲਣਾ ਜਾਂ ਰਾਜ ਕਰਨਾ ਤੇ ਫਿਰ ਸਾਨੂੰ ਇੰਜ ਕਰਨਾ ਪਊ। ਇਹ ਨਹੀਂ ਕਹਿੰਦੇ ਕਿ ਅਸੀਂ ਪੰਥ ਲਈ ਕੁਝ ਕਰਨਾ ਜਾਂ Punjab ਲਈ ਕੁਝ ਕਰਨਾ ਜਾਂ ਸਿੱਖੀ ਲਈ ਕੁਝ ਕਰਨਾ।
ਹਾਂ
ਉਹ ਕਹਿੰਦੇ ਜੇ ਰਾਜ ਕਰਨਾ ਤੇ ਫਿਰ ਸਾਨੂੰ ਇਦਾਂ ਕਰਨਾ ਪਊ। ਓਪਨਲੀ ਕਹਿੰਦੇ, ਉਹ ਤੇ ਮੰਨਦੇ ਆ ਗੱਲ।
ਨਾ, ਤੇ ਰਾਜ ਤਾਂ ਤੁਸੀਂ ਲੋਕਾਂ ਦੇ ਸਿਰ ਤੇ ਕਰਨਾ ਨਾ, ਹੁਣ ਲੋਕ ਤੁਹਾਨੂੰ ਕਿੰਨਾ ਕੁ ਸੰਘੀਲਦੇ ਨੇ। ਜੇ ਤੁਹਾਡਾ ਕੋਈ ਪੋਜ਼ਿਟਿਵ ਲੋਕਾਂ ਨੂੰ ਕੁਛ ਨਜ਼ਰ ਆਊਗਾ, Punjab ਦਾ ਬੇੜਾ ਗਰਕ ਹੋ ਗਿਆ, ਤੇ ਤਾਂ ਹੀ ਤੁਹਾਨੂੰ ਰਾਜ ਭਾਗ ਦੇਣਗੇ, ਨਹੀਂ ਤਾਂ ਫਿਰ ਹੁਣ ਵੋਟਾਂ ਤੋਂ ਬਿਨਾਂ ਤਾਂ ਨਹੀਂ ਨਾ ਜਿੱਤ ਸਕਦੇ।
ਅੱਛਾ ਡਾਕਟਰ ਸਾਹਿਬ, ਕੁਝ ਲੋਕਾਂ ਦੇ ਵਿਚਾਰ ਇਸ ਮਾਮਲੇ 'ਚ ਅਲੱਗ ਵੀ ਨੇ।
ਹੂੰ ਹੂੰ
ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਜਿਹੜੇ ਅਕਾਲ ਤਖਤ ਦੀ ਪਰੰਪਰਾ ਆ ਜਾਂ ਅਕਾਲ ਤਖਤ ਦਾ ਜਿਹੜਾ ਵਿਧਾਨ ਹੈ, ਵਿਧੀ ਵਿਧਾਨ ਆ, ਉਹਦੇ ਵਿੱਚ ਜਥੇਦਾਰ ਸਾਹਿਬ ਜੇ ਇਹਨਾਂ ਨੂੰ ਕੋਈ ਸਿਆਸੀ ਸਜ਼ਾ ਲਾਉਂਦੇ ਆ ਤੇ ਉਹਨਾਂ ਦੇ ਦਾਇਰੇ ਤੋਂ ਬਾਹਰ ਹੋਊਗੀ ਸਜ਼ਾ। ਸਿਰਫ ਉਹ ਧਾਰਮਿਕ ਲਾ ਸਕਦੇ ਆ, ਜਿਸ ਤਰ੍ਹਾਂ ਆਪਾਂ ਕਹਿੰਦੇ ਪਾਠ ਕਰਨ ਦੀ, ਦੇਗ ਕਰਾਉਣ ਦੀ, ਭਾਂਡੇ ਸਾਫ਼ ਕਰਨ ਦੀ, ਝਾੜੂ ਲਾਉਣ ਦੀ, ਇਦਾਂ ਦੀ ਸਜ਼ਾ। ਤੇ ਜੇ ਉਹ ਇਹ ਤੋਂ ਬਾਹਰ ਜਾ ਕੇ ਕਰਦੇ ਆ ਤੇ ਉਹ ਫਿਰ ਪਰੰਪਰਾ ਨਹੀਂ ਆ, ਉਹ ਕੁਝ ਗਲਤ ਹੋ ਜਾਏਗਾ। ਤੇ ਤੁਹਾਨੂੰ ਕੀ ਲੱਗਦਾ?
ਨਹੀਂ, ਪਹਿਲਾਂ ਮੈਨੂੰ ਐਂ ਦੱਸੋ, ਜਦ ਅਸੀਂ ਅਕਾਲ ਤਖਤ ਨੂੰ ਮੀਰੀ ਪੀਰੀ ਦਾ ਸਿੰਬਲ ਅਸੀਂ ਮੰਨਦੇ ਹਾਂ, ਹਨਾ, ਵੀ ਸਾਡਾ ਸਰਵਉੱਚ ਤਖਤ ਹੈ। ਤਖਤ ਦਾ ਮਤਲਬ ਕੀ ਹੁੰਦਾ? ਤਖਤ ਤੇ ਤਾਂ ਰਾਜਾ ਬੈਠਦਾ ਹੈ ਨਾ, ਹਨਾ। ਤਖਤ ਉਸ ਚੀਜ਼ ਨੂੰ, ਇੱਕ ਪਾਵਰ ਨੂੰ ਸਿੰਬਲਾਈਜ਼ ਕਰਦਾ ਜਿਹਦੇ ਵਿੱਚ ਪੋਲੀਟੀਕਲ ਨਾਲੇ ਅਸੀਂ ਤੇ ਜਦੋਂ ਜੇ ਜਾਂ ਫਿਰ ਤੁਸੀਂ ਮੀਰੀ ਪੀਰੀ ਦਾ ਸਿਧਾਂਤ ਨੂੰ ਮੰਨਣਾ ਛੱਡ ਦਿਓ, ਤੇ ਜੇ ਤੁਸੀਂ ਮੰਨਦੇ ਹੋ ਫਿਰ ਉਹ ਰਾਜਨੀਤਿਕ ਸਜ਼ਾ ਵੀ ਲਾ ਸਕਦੇ। ਜੇ ਤੁਸੀਂ ਗਲਤੀਆਂ ਰਾਜਨੀਤਿਕ ਕੀਤੀਆਂ ਹੋਈਆਂ ਨੇ ਫਿਰ ਰਾਜਨੀਤਿਕ ਸਜ਼ਾ ਕਿਉਂ ਨਹੀਂ ਲੱਗ ਸਕਦੀ?
ਨਹੀਂ, ਜਦੋਂ ਜਦੋਂ ਬੀਬੀ ਜਗੀਰ ਕੌਰ ਦਾ ਮਸਲਾ ਆਇਆ ਸੀ ਉਹਦੀ ਬੇਟੀ ਦੇ ਵਾਲਾ, ਤੇ ਉਦੋਂ ਇੱਕ ਗੱਲ ਬੜੀ ਚਰਚਾ 'ਚ ਸੀ ਕਿ ਪਰਸਨਲ ਮੈਟਰ ਨੇ ਤੇ ਉਹਦੇ ਵਿੱਚ ਅਕਾਲ ਤਖਤ ਨੂੰ ਸ਼ਾਮਲ ਨਹੀਂ ਹੋਣਾ ਚਾਹੀਦਾ। ਤੇ ਜਦੋਂ ਕੋਈ ਬੰਦਾ ਨੁਮਾਇੰਦਾ ਆਇਆ, ਚਾਹੇ ਉਹ ਬੀਬੀ ਜਗੀਰ ਕੌਰ ਹੋਵੇ, ਚਾਹੇ ਸੁਖਬੀਰ ਬਾਦਲ ਹੋਵੇ ਜਾਂ ਕੋਈ ਵੀ ਹੋਰ ਹੋਵੇ, ਤੇ ਉਹ ਕੋਈ ਮਤਲਬ ਕਰਦਾ, ਉਹ ਕਹਿੰਦੇ ਇਹ ਪਰਸਨਲ ਮੈਟਰ ਆ, ਇਹ ਅਕਾਲ ਤਖਤ ਤੇ ਨਹੀਂ ਹੋਣਾ ਚਾਹੀਦਾ।
ਨਹੀਂ,
ਬੀਬੀ ਜਗੀਰ ਕੌਰ ਤੇ ਕੇਸਾਂ ਦੀ ਬੇਅਦਬੀ ਦਾ ਵੀ ਲੱਗਿਆ ਕਿ ਉਹ ਏਦਾਂ ਕਰਦੇ ਏਦਾਂ ਕਰਦੇ, ਇਹਦੇ ਬਾਰੇ ਵੀ ਕੁਝ ਲੋਕਾਂ ਕਿਹਾ ਨਹੀਂ ਉਹ ਔਰਤ ਆ ਤੇ ਜਾਣਬੁੱਝ ਕੇ ਉਹਨੂੰ ਦਬਾਉਣ ਲਈ ਕੀਤਾ ਜਾ ਰਿਹਾ।
ਇਹ ਦੇਖੋ, ਜਿੱਥੋਂ ਤੱਕ ਤਾਂ ਬੀਬੀ ਜਗੀਰ ਕੌਰ ਦੇ ਜਿਹੜਾ ਉਹ ਰੂਮਾਂ ਦੀ ਬੇਅਦਬੀ ਦਾ ਕਹਿੰਦੇ ਨੇ ਜਾਂ ਉਹਨੂੰ ਕਹਿੰਦੇ ਵੀ ਇਹ ਫੇਸ਼ੀਅਲ ਕਰਾਉਂਦੀ ਹੈ ਜੀ, ਇਹ ਆ ਉਹ ਹੈ, ਉਹ ਬਿਲਕੁਲ ਉਹਦੀ ਪਰਸਨਲ ਮੈਟਰ ਹੈ।
ਕੁੜੀ ਮਾਰ
ਪਰ ਜਦੋਂ ਜਿੱਥੋਂ ਜਦੋਂ ਉਹਨਾਂ ਦੀ ਧੀ ਦਾ ਸਵਾਲ ਆਇਆ ਸੀਗਾ, ਉਦੋਂ ਉਹ ਇਸ ਕਰਕੇ ਲੋਕਾਂ ਨੇ ਸ਼ਿਕਾਇਤ ਕੀਤੀ ਸੀ ਕਿ ਸਿੱਖ ਧਰਮ ਦੀ ਜਿਹੜੀ ਰਹਿਤ ਮਰਿਆਦਾ ਉਹਦੇ ਵਿੱਚ ਲਿਖਿਆ ਹੋਇਆ ਕਿ ਨੜੀ ਮਾਰ ਤੇ ਕੁੜੀ ਮਾਰ ਦੇ ਨਾਲ ਤੁਸੀਂ ਰਿਸ਼ਤਾ ਨਹੀਂ ਰੱਖਣਾ। ਇਹ ਇਹ ਹੁਣ ਵੱਖਰੀ ਗੱਲ ਹੈ ਵੀ ਚਲੋ ਉਹ ਕਿਹੜੇ ਸਰਕਮਸਟੈਂਸਸ ਦੇ ਵਿੱਚ ਬੇਟੀ ਮਰੀ ਜਾਂ ਕੀ ਉਹਦੀ ਗੱਲ ਹੋਈ ਤੇ ਕਿਸ ਤਰ੍ਹਾਂ ਹੋਇਆ, ਉਹ ਉਹ ਇੱਕ ਅਲੱਗ ਗੱਲ ਹੈ। ਪਰ ਜਿਹੜਾ ਦੋਸ਼ ਲੱਗਿਆ ਸੀ ਉਹ ਕੁੜੀ ਨੂੰ ਮਾਰਨ ਦਾ ਲੱਗਿਆ ਸੀ, ਜਿਹੜਾ ਸਿੱਖੀ ਦੇ ਵਿੱਚ ਮਨਾ ਹੈ, ਹਨਾ। ਉਹ ਉਹ ਚਾਹੇ ਤੁਸੀਂ ਉਹਨੂੰ ਆਪਣਾ ਗਰਭ ਦੇ ਅੰਦਰ ਮਾਰਦੇ ਹੋ ਤੇ ਚਾਹੇ ਬਾਹਰ ਮਾਰਦੇ ਹੋ, ਕਿਉਂਕਿ ਇਹ ਕੰਨਿਆਂ ਦੀ ਹੱਤਿਆ ਜਿਹੜੀ ਹੈਗੀ ਜਾਂ ਬੇਟੀ ਦੀ ਹੱਤਿਆ, ਇਹ ਸਿੱਖ ਧਰਮ ਦੇ ਵਿੱਚ ਮਨਾਹੀ ਹੈ ਇਹਦੀ ਕੀਤੀ ਹੋਈ। ਐਲੀਗੇਸ਼ਨ ਇਹ ਲੱਗਿਆ ਸੀ, ਉਹਦਾ ਨਤੀਜਾ ਕੀ ਨਿਕਲਿਆ ਜੋ ਹੋਇਆ ਉਹ ਉਹ ਇੱਕ ਵੱਖਰੀ ਗੱਲ ਹੈ। ਪਰ ਲੱਗਿਆ ਇਹ ਤਾਂ ਸੀ ਉਹਨਾਂ ਦੇ ਉੱਤੇ ਕਿ ਕੁੜੀ ਮਾਰ ਦਾ ਜਿਹੜਾ ਦੋਸ਼ ਲੱਗਦਾ ਸੀਗਾ, ਉਹਦੇ ਕਰਕੇ ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਆ ਜਿਹੜਾ ਉਹਨਾਂ ਦਾ ਦੂਜਾ, ਇਹਦੇ ਤਾਂ ਮੈਂ ਵੀ ਐਗਰੀ ਨਹੀਂ ਸੀ ਕਰਦੀ ਵੀ ਠੀਕ ਹੈ ਉਹਨਾਂ ਦਾ ਪਰਸਨਲ ਮੈਟਰ ਹੈ, ਕਿਵੇਂ ਕਰਦੇ ਉਹ ਉਹ ਗੁਰੂ ਨੂੰ ਜਵਾਬ ਦੇਣ।
ਉਹ ਵੀ ਡਾਕਟਰ ਸਾਹਿਬ ਉਹ ਵੀ ਡਾਕਟਰ ਸਾਹਿਬ ਜਦੋਂ ਕੋਈ ਬੰਦਾ ਸ਼੍ਰੋਮਣੀ ਕਮੇਟੀ ਨੂੰ ਹੈੱਡ ਕਰਦਾ ਹੈ ਤੇ ਉਦੋਂ ਉਦੋਂ ਫਿਰ ਉੱਤੇ ਆਉਣਾ ਕੁਦਰਤੀ ਹੈ ਨਾ।
ਹਾਂ, ਤੁਸੀਂ ਬਿਲਕੁਲ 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 ਤੁਸੀਂ ਤੁਸੀਂ ਜਦੋਂ ਉਸ ਅਦਾਰੇ ਨਾਲ ਕਿਸੇ ਦੇ ਨਾਲ ਸੰਬੰਧਿਤ ਹੋ ਨਾ, ਉੱਥੇ ਤੁਸੀਂ ਪੋਸਟ ਹੋਲਡਰ ਵੀ ਹੋ, ਫਿਰ ਤੁਹਾਨੂੰ ਦੇਖੋ ਫਿਰ ਤਾਂ ਤੁਹਾਨੂੰ ਇੱਕ ਇੱਕ ਡਿਸਪਲਿਨ, ਹਰ ਸਕੂਲ ਦਾ ਇੱਕ ਡਿਸਪਲਿਨ ਹੁੰਦਾ, ਘਰ ਦਾ ਇੱਕ ਡਿਸਪਲਿਨ ਹੁੰਦਾ, ਇੱਕ ਉਹਦੀ ਸੈਂਕਟਿਟੀ ਹੁੰਦੀ ਹੈ, ਉਹ ਤੇ ਤੁਹਾਨੂੰ ਕਾਇਮ ਰੱਖਣੀ ਬਣਦੀ ਹੈ। ਫਿਰ ਇਹ ਬਣਦੀ ਹੈ, ਤੁਹਾਡੀ ਜ਼ਿੰਮੇਵਾਰੀ ਹੈ ਇਹ।
ਜਿੱਥੇ ਇੱਕ ਪਾਸੇ ਤੇ
ਇਹ
ਡਾਕਟਰ ਸਾਹਿਬ ਜਿੱਥੇ ਇੱਕ ਪਾਸੇ ਤੇ ਨਾ ਵੋਟ ਪੋਲਿਟਿਕਸ ਦੇ ਚੱਲਦਿਆਂ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਸਿੱਖ ਘਰਾਂ 'ਚ ਪੈਦਾ ਹੋਏ ਸਾਡੇ ਵਰਗੇ ਲੋਕ ਆ, ਉਹਨਾਂ ਨੂੰ ਵੀ ਪਤਿਤ ਕਹਿ ਕੇ ਬਾਹਰ ਕੱਢਤਾ, ਤੇ ਉੱਥੇ ਕਿਹਾ ਕਿ ਪੂਰਨ ਪੂਰਨ ਗੁਰਸਿੱਖ ਹੋਣਾ ਚਾਹੀਦਾ, ਤੇ ਜਿਹੜਾ ਬੰਦਾ ਪੂਰਨ ਗੁਰਸਿੱਖ ਖੁਦ ਨਹੀਂ ਤੇ ਉਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋ ਜੇ।
ਬਿਲਕੁਲ ਵੋਟ ਦਾ ਹੱਕ ਹੀ ਨਹੀਂ ਦਿੱਤਾ ਸਹਿਜਧਾਰੀਆਂ ਨੂੰ। ਹਾਂ, ਉਹ ਕਮੇਟੀ ਦਾ ਪ੍ਰਧਾਨ ਨਹੀਂ ਬਣਨਾ ਚਾਹੀਦਾ ਨਾ, ਇਹ ਤਾਂ ਇਹ ਤਾਂ ਇਹੀ ਤਾਂ ਗੱਲ ਹੈ।
ਅੱਛਾ, ਕੱਲੀ ਮੇਰੇ ਖਿਆਲ ਕੱਲੀ ਗੁਰਸਿੱਖ ਦੀ ਸ਼ਕਲ ਤੋਂ ਹੀ ਨਹੀਂ, ਉਹਦੇ ਅੰਦਰ ਤੋਂ ਵੀ ਗੁਰਸਿੱਖ ਹੋਣਾ ਚਾਹੀਦਾ।
ਬਿਲਕੁਲ ਤੁਹਾਡਾ ਅੰਦਰ ਬਾਹਰ ਇੱਕ ਹੋਣਾ ਚਾਹੀਦਾ ਹੈ ਨਾ। ਇਹ ਤਾਂ ਨਹੀਂ ਹੈ ਵੀ ਬਾਹਰੋਂ ਤੁਸੀਂ ਹੋਰ ਹੋ ਤੇ ਅੰਦਰੋਂ ਤੁਸੀਂ ਹੋਰ।
ਜਿਹੜੇ ਅੱਛਾ
ਕੱਲਾ ਬਾਣਾ ਆਪਾਂ ਪਹਿਲਾਂ ਵੀ ਇਹ ਗੱਲ ਕਰਦੇ ਹੁੰਦੇ ਹਾਂ ਕਿ ਕੱਲਾ ਸਿਰਫ ਬਾਣਾ ਪਾਉਣ ਦੇ ਨਾਲ ਤੁਸੀਂ ਸਿੱਖ ਨਹੀਂ ਬਣ ਜਾਂਦੇ, ਜਦੋਂ ਤੱਕ ਤੁਹਾਡਾ ਅੰਦਰ ਹੈ ਜਿਹੜਾ ਉਹ ਗੁਰੂ ਦੇ ਨਾਲ ਜੁੜਿਆ ਹੋਇਆ ਨਹੀਂ ਹੈ। ਜੇ ਤੁਸੀਂ ਉਹ ਉਸ ਬਾਣੀ ਨੂੰ ਸਿਰਫ ਪੜ੍ਹਨਾ ਹੀ ਨਹੀਂ, ਉਹਨੂੰ ਮੰਨਣਾ ਵੀ ਤੇ ਹੈ ਭਾਈ। ਜੋ ਕੁਛ ਸਾਨੂੰ ਦੱਸਿਆ ਗਿਆ ਵੀ ਤੁਸੀਂ ਏਦਾਂ ਦੇ ਸਿੱਖ ਹੋਵੋ, ਫਿਰ ਸਿੱਖ ਤੇ ਉਦਾਂ ਦਾ ਹੀ ਬਣਨਾ ਪਊਗਾ ਨਾ, ਤਾਂ ਹੀ ਅਸੀਂ ਪੋਸਟ ਹੋਲਡਰ ਹੋ ਸਕਦੇ ਹਾਂ।
ਡਾਕਟਰ ਸਾਹਿਬ, ਵੱਡੇ ਬਾਦਲ ਦੇ ਸਮਿਆਂ ਦੇ ਵਿੱਚ ਆਪਣੀਆਂ ਸਿਆਸੀ ਵੋਟਾਂ, ਸਿਆਸੀ ਲਾਹੇ ਨੂੰ ਵੇਖ ਕੇ ਕਿਹਾ ਜਾਂਦਾ ਸੀਗਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਹੈ ਜੀ ਉਹ ਜੱਟਾਂ ਦੇ ਕਾਬੂ ਆ ਗਈ ਜਾਂ ਅਕਾਲੀ ਦਲ ਜੱਟਾਂ ਦੇ ਕਾਬੂ ਆ, ਤੇ ਉਹਨਾਂ ਨੇ ਦੂਜੀ ਬਰਾਦਰੀ ਚੋਂ ਮੱਕੜ ਸਾਹਿਬ ਨੂੰ ਲਿਆ ਕੇ ਲੰਬਾ ਸਮਾਂ ਰੱਖਿਆ।
ਹੂੰ
ਤੇ ਮੱਕੜ ਸਾਹਿਬ ਦੀ ਸ਼ਖਸੀਅਤ ਬਾਰੇ ਸਾਰੇ ਜਾਣਦੇ ਆ ਕਿ ਉਹ ਕਿੰਨਾ ਕੁ ਗਾਲਮੰਦਾ ਕਰਦੇ ਸੀ ਤੇ ਕਿਸ ਤਰ੍ਹਾਂ ਦੇ ਬੰਦੇ ਸੀ ਉਹ,
ਗਾਲ ਮੰਦਾ ਵੀ ਕਰਦੇ ਸੀ, ਉਹਨਾਂ ਦੇ ਉੱਤੇ ਐਲੀਗੇਸ਼ਨਸ ਹਾਂ ਕਰਪਸ਼ਨ ਦੇ ਵੀ ਲੱਗੇ ਨੇ ਬਹੁਤ ਵੱਡੇ, ਬਿਲਕੁਲ ਲੱਗੇ ਨੇ।
ਕਰਪਸ਼ਨ ਦੇ ਵੱਡੇ ਦੋਸ਼ ਸੀ। ਹਾਲਾਂਕਿ ਉਹ ਉਹਨਾਂ ਨੂੰ ਗੁਰੂ ਮਹਾਰਾਜ ਨੂੰ ਸਜ਼ਾ ਵੈਸੇ ਬਹੁਤ ਮਿਲ ਗਈ ਬਾਅਦ ਚ ਕਹਿੰਦੇ ਆ ਉਹ ਠੀਕ।
ਦੇਖੋ, ਉਹ ਦੰਡ ਤੇ ਗੁਰੂ ਦਿੰਦਾ ਹੀ ਦਿੰਦਾ, ਇਹ ਇਹ ਤੇ ਮਿਲਣਾ ਹੀ ਮਿਲਣਾ ਹੁੰਦਾ, ਜੋ ਮਰਜ਼ੀ ਹੋਵੇ। ਚਾਹੇ ਬਾਦਲ ਸਾਹਿਬ ਨੇ ਇੰਨੀ ਉਹ ਆਪਣੀ ਕੀ ਕਹਿੰਦੇ ਹੁੰਦੇ ਨੇ ਤਾਕਤ ਵੀ ਭੋਗੀ, ਸਾਰਾ ਕੁਝ ਭੋਗਿਆ, ਪਰ ਉਹ ਜਾਂਦੇ ਹੋਏ ਕਲੰਕ ਤਾਂ ਖੱਟ ਕੇ ਹੀ ਗਏ ਨੇ ਨਾ। ਦੇਖੋ, ਆਹ ਜਿਹੜਾ ਜਿਹੜਾ ਮਾਫੀ ਦੇਣ ਦਾ, ਇਹ ਵੀ ਉਹਨਾਂ ਦੇ ਸਿਰ ਲੱਗਦਾ ਕਲੰਕ ਹੈ ਨਾ, ਭਾਵੇਂ ਸੁਖਬੀਰ ਨੇ ਕਹਿ ਕੇ ਕਰਾਇਆ, ਚਾਹੇ ਉਹਨਾਂ ਨੇ ਆਪ ਕੀਤਾ, ਇਹ ਇਹ ਉਹਨਾਂ ਦੇ ਉੱਤੇ ਜ਼ਿੰਮੇਵਾਰੀ।
ਅੱਛਾ, ਉਹਨਾਂ ਦੇ ਜੀਂਦੇ ਜੀ
ਅੱਜ ਹੀ ਮੈਂ ਕਿਸੇ ਦੀ ਦੇਖ ਰਹੀ ਸੀ, ਉਹ ਕਹਿੰਦੇ ਵੀ ਇਹ ਗਲਤੀਆਂ ਤੇ ਸਾਰੀਆਂ ਕੀਤੀਆਂ ਵੱਡੇ ਬਾਦਲ ਨੇ ਤੇ ਗਲ ਪੈ ਗਈਆਂ ਸੁਖਬੀਰ ਦੇ, ਪਰ ਉਹ ਇਹ ਤਾਂ ਹੁਣ ਫਿਰ ਭੋਗਣੀਆਂ ਪੈਂਦੀਆਂ ਨੇ ਨਾ ਉਹਨਾਂ ਤੋਂ।
ਉਹ ਬੜਾ ਕੁਝ ਲੋਕੀ ਜੋੜਦੇ ਆ ਜੀ, ਉਹ ਕਹਿੰਦੇ ਆ ਕਿ ਸੁਖਬੀਰ ਬਾਦਲ ਨੂੰ ਵੀ ਉਹਦੀ ਮਦਰ ਹੀ ਚਾਹੁੰਦੀ ਸੀ ਕਿ ਮੈਂ ਇਹਨੂੰ ਅਗਲਾ ਮੁੱਖ ਮੰਤਰੀ ਵੇਖਣਾ ਚਾਹੁੰਦੀ ਆ, ਤੇ ਕਈ ਤਰ੍ਹਾਂ ਦੀਆਂ ਗੱਲਾਂ ਹੋਰ ਤਰ੍ਹਾਂ ਦੀਆਂ ਵੀ ਚੱਲਦੀਆਂ ਨੇ।
ਹੂੰ
ਉਹ ਤੇ ਖੈਰ ਚਲੋ ਸਿਆਸਤਦਾਨਾਂ 'ਚ ਸਾਰਾ ਕੁਝ ਚੱਲਦਾ, ਜੋ ਸਿਆਸੀ ਗੇਮ ਆ ਉਹ 'ਚ ਸਭ ਕੁਝ ਚੱਲਦਾ। ਪਰ ਹੁਣ ਇਹ ਆ ਕਿ ਜਿਹੜਾ ਆਪਾਂ ਗੱਲ ਚਲੋ ਕਰ ਰਹੇ ਹਾਂ, ਜਿਹੜੀ ਮੇਨ ਗੱਲ ਇੱਥੇ ਆ ਕੇ ਖੜ ਗਈ ਕਿ ਕੀ ਫੈਸਲਾ ਹੁਣ ਕੱਲੀ ਸਰਸੇ ਵਾਲੇ ਸਾਧ ਦੇ ਉੱਤੇ ਹੋਊਗਾ ਜਾਂ ਸਾਰੇ ਹੀ ਜਿਹੜੇ ਇਸ਼ੂ ਨੇ ਉਹ ਕੱਲੇ ਕੱਲੇ ਵਿਚਾਰੇ ਜਾਣਗੇ?
ਦੇਖੋ, ਮੇਰੇ ਖਿਆਲ 'ਚ ਤਾਂ ਸਾਰੇ ਇਸ਼ੂ ਵਿਚਾਰੇ ਜਾਣੇ ਚਾਹੀਦੇ ਨੇ। ਇਸ ਵੇਲੇ ਜਿਹੜਾ ਰਿੜਕਦੀ ਰਿੜਕਦੀ ਗੱਲ ਤਾਂ ਇਸ ਚੀਜ਼ ਤੇ ਆ ਗਈ ਵੀ ਮੇਨ ਮੁੱਦਾ ਬਣ ਗਿਆ ਸਰਸੇ ਵਾਲੇ ਸਾਧ ਨੂੰ ਮਾਫੀ ਦੇਣਾ, ਹੈ ਨਾ। ਤੇ ਇਸੇ ਕਰਕੇ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਐਕਸ ਨੂੰ ਸੱਦਿਆ, ਗੁਰਬਚਨ ਸਿੰਘ ਉਹਨਾਂ ਦਾ ਨਾਂ ਸੀ, ਤੇ ਗੁਰਬਚਨ ਸਿੰਘ ਨੂੰ ਵੀ ਉਹਨੂੰ ਆਪਣੇ ਜਿਉਂਦੇ ਜੀ ਪਤਾ ਲੱਗ ਗਿਆ ਸੀ ਇੱਥੇ ਅਮਰੀਕਾ ਆਏ ਸੀ ਕੀ ਕੀ ਹਾਲ ਕੀਤਾ ਲੋਕਾਂ ਨੇ ਉਹਨਾਂ ਦਾ ਮਤਲਬ, ਤੇ ਉੱਥੇ ਵੀ ਉਹ ਕੋਈ ਇੱਜ਼ਤ ਲੈ ਕੇ ਨਹੀਂ ਗਏ, ਹਨਾ। ਜੇ ਬੰਦਾ, ਗੁਰੂ ਨੇ ਤਾਂ ਕਿਹਾ ਪੱਤ ਸੇਤੀ ਜਿਉਣਾ ਤੇ ਪੱਤ ਸੇਤੀ ਜਾਣਾ, ਹਨਾ। ਜੇ ਤੁਸੀਂ ਪੱਤ ਸੇਤੀ ਜਿਉਏ ਵੀ ਨਾ ਤੇ ਪੱਤ ਸੇਤੀ ਗਏ ਵੀ ਨਾ, ਫਿਰ ਕਾਹਦੇ ਗੁਰੂ ਤੇ ਸਿੱਖ ਹੋਏ ਤੁਸੀਂ?
ਅੱਛਾ ਡਾਕਟਰ ਸਾਹਿਬ, ਇੱਕ ਇੱਕ ਹੋਰ ਇਲਜ਼ਾਮ ਲੱਗਦਾ ਸ਼੍ਰੋਮਣੀ ਕਮੇਟੀ ਤੇ ਕਿ ਜਿਹੜੇ ਇਹ ਫੈਸਲੇ ਇਹਨਾਂ ਮਾਫੀ ਦੇਣ ਵਾਲੇ ਕੀਤੇ, ਬਾਅਦ ਵਿੱਚ ਉਹਦੇ ਤੇ ਪ੍ਰਚਾਰ ਕਰਨ ਲਈ ਇਹਨਾਂ ਬਾਨਵੇਂ ਤੋਂ ਛਿਆਨਵੇਂ ਲੱਖ ਰੁਪਈਆ ਕਰਦਾ।
ਹਾਂਜੀ,
ਜਿਹੜਾ ਪੰਜੋਲੀ ਸਾਹਿਬ ਨੇ ਵੀ ਅੱਜ ਕਿਹਾ ਕਿ ਮੈਂ ਉਹਦਾ ਭਾਰੀ ਵਿਰੋਧ ਕੀਤਾ ਸੀ ਵੀ ਜਿਹੜਾ ਪ੍ਰਧਾਨ ਹੈ ਸ਼੍ਰੋਮਣੀ ਕਮੇਟੀ ਦਾ, ਉਹਦੀ ਤੇ ਇੰਨੇ ਵੱਡੇ ਬਿੱਲ ਪਾਸ ਕਰਨ ਦੀ ਅਥਾਰਟੀ ਨਹੀਂ, ਉਹਨੇ ਕਰ ਕਿੱਦਾਂ ਦਿੱਤੇ?
ਹਾਂ,
ਉਹ ਕਹਿੰਦੇ ਕਰਤੇ ਤੇ ਕਰ ਦਿੱਤੇ, ਤੇ ਉਹ ਕਹਿੰਦੇ ਮੈਂ ਅਸਤੀਫਾ ਵੀ ਦਿੱਤਾ।
ਕਿਵੇਂ ਕਰਦੇ
ਤੇ ਇਹ ਵੀ ਜਿਹੜੀਆਂ ਹੋਈਆਂ ਨੇ ਕੁਤਾਹੀਆਂ ਵੱਡੀਆਂ, ਕੀ ਹੁਣ ਇਹ ਰੁਪਈਆ ਜਿਹੜਾ ਗੋਲਕ ਦਾ ਰੁਪਈਆ ਆ, ਇਹ ਇਹ ਵੀ ਜਦ ਕਹਿ ਸਕਦੇ ਜਿਹਦਾ ਕੋਟਾ ਲਾਉਂਦੀ ਆ ਫਾਈਨ ਵੀ ਲਿਆਓ ਪੈਸੇ ਜਮ੍ਹਾਂ ਕਰਾਓ, ਤੁਹਾਡੀ ਗਲਤੀ ਨਾ ਹੋਏ।
ਹਾਂ, ਉਹ ਫਿਰ ਨਹੀਂ, ਦੇਖੋ, ਚਾਹੀਦਾ ਤੇ ਇਹ ਇਦਾਂ ਹੀ ਆ, ਚਾਹੀਦਾ ਤੇ ਇਦਾਂ ਹੀ, ਉਹ ਸੰਗਤ ਦਾ ਪੈਸਾ ਹੈ, ਹਨਾ। ਉਹ ਆਪਣਾ ਮਤਲਬ ਅਸੀਂ ਕਦੀ ਕਹਿੰਦੇ ਜੀ ਈਸਾਈ ਆ ਗਏ, ਹਨਾ, ਵੀ ਆਪਣਾ ਲੋਕ ਈਸਾਈ ਬਣ ਰਹੇ ਨੇ, ਇਹ ਕਰ ਰਹੇ ਨੇ, ਉਹ ਕਰ ਰਹੇ ਨੇ।
ਮਤਲਬ ਧਰਮ ਪ੍ਰਚਾਰ, ਧਰਮ ਜਿਹੜਾ ਵਾ ਪਰਿਵਰਤਨ।
ਤੇ ਇਹ ਜਿਹੜਾ ਜਿਹੜਾ ਇਹ ਪੈਸਾ ਹੈ, ਇਹ ਸੰਗਤ ਦੀ ਭਲਾਈ ਵਾਸਤੇ ਖਰਚ ਹੋਣਾ ਚਾਹੀਦਾ। ਕਿਉਂ ਅਸੀਂ ਇਹਦੇ ਨਾਲ ਸਕੂਲ ਨਹੀਂ ਖੋਲ੍ਹ ਸਕਦੇ? ਕਿਉਂ ਕਾਲਜ ਨਹੀਂ ਖੋਲ੍ਹ ਸਕਦੇ ਜਿੱਥੇ ਗਰੀਬ ਬੱਚਿਆਂ ਨੂੰ ਮੁਫਤ ਸਿੱਖਿਆ ਦਿੱਤੀ ਜਾਵੇ, ਉਹਨਾਂ ਨੂੰ ਟ੍ਰੇਨ ਕੀਤਾ ਜਾਵੇ, Punjab ਚੋਂ ਅਨਪੜ੍ਹਤਾ ਵੀ ਦੂਰ ਕੀਤੀ ਜਾਵੇ, Punjab ਚੋਂ ਬੇਰੁਜ਼ਗਾਰੀ ਵੀ ਇਸ ਮਨੀ ਦੇ ਨਾਲ ਦੂਰ ਕੀਤੀ ਜਾ ਸਕਦੀ ਹੈ। ਤੇ ਇਹ ਸੰਗਤ ਦਾ ਪੈਸਾ, ਸੰਗਤ ਦਾ ਪੈਸਾ ਕਿਸੇ ਨੂੰ ਇਦਾਂ ਹੜਾ ਦੇਣ ਦਾ ਕੋਈ ਹੱਕ ਨਹੀਂ ਹੈ।
ਅੱਛਾ ਡਾਕਟਰ ਸਾਹਿਬ, ਹੁਣ ਅੱਛਾ ਸਾਡੇ ਸਿੱਖ ਧਰਮ ਦੇ ਵਿੱਚ ਗੁਰੂਡਮ ਦੇ ਬਾਰੇ ਕਾਫੀ ਅਸੀਂ ਮਤਲਬ ਉਹਦੇ ਬਾਰੇ ਸੋਚਦੇ ਹਾਂ ਵੀ ਨਹੀਂ, ਇਹ ਪ੍ਰਵਾਨ ਨਹੀਂ ਆ, ਤੇ ਜਿਹੜੀਆਂ ਸਿੱਖ ਸੰਪਰਦਾਵਾਂ ਨੇ, ਜਿਹੜੇ ਡੇਰਿਆਂ ਦੇ ਬਾਬੇ ਨੇ, ਉਹਨਾਂ ਦੇ ਬਾਰੇ ਵੀ ਕਿੰਤੂ ਪਰੰਤੂ ਹੁੰਦਾ ਕਿ ਉਹਨਾਂ ਗੁਰੂ ਘਰਾਂ ਦੀ ਮਰਿਆਦਾ ਕਈ ਵਾਰ ਭੰਗ ਕੀਤੀ ਆ, ਸੰਗਮਰਮਰ ਲਾਤੇ, ਅਸਲੀ ਗੁਰਦੁਆਰੇ ਖਤਮ ਕਰਦੇ, ਬੜੇ ਇੱਕ ਤਰ੍ਹਾਂ ਦੇ ਇਲਜ਼ਾਮ ਨੇ। ਪਰ ਇਹਦੇ ਬਾਵਜੂਦ ਵੀ ਕੁਝ ਕੁ ਸੰਤ ਮਹਾਤਮਾ ਇਦਾਂ ਦੇ ਹੈਗੇ ਨੇ, ਜਿੱਦਾਂ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਜਾਂ ਕੁਝ ਹੋਰ ਨੇ, ਜਿਨ੍ਹਾਂ ਨੂੰ
ਹਾਂ, ਨਹੀਂ, ਆਪਣੇ ਬਾਬਾ ਸੁੱਚਾ ਸਿੰਘ ਜਵੱਦੀ ਕਲਾਂ ਵਾਲੇ ਵੀ, ਉਹ ਵੀ ਬਹੁਤ ਗੁਰਮਤਿ ਲਈ ਕੰਮ ਕਰਦੇ ਨੇ।
ਉਹ ਉਹ ਤਾਂ ਹੁਣ ਨਹੀਂ ਰਹੇ ਨਾ।
ਹਾਂਜੀ,
ਐਸ ਕ੍ਰਿਟੀਕਲ ਸਮੇਂ ਦੇ ਵਿੱਚ ਕੁਝ ਇਦਾਂ ਦਾ ਵੀ ਹੋ ਸਕਦਾ ਹੈ ਵੀ ਜਿੱਦਾਂ ਸ਼੍ਰੋਮਣੀ ਕਮੇਟੀ ਵਰਗੀ ਸੰਸਥਾ ਆ, ਉਹ ਬਾਬਾ ਜੀ ਸੇਵਾ ਸਿੰਘ ਵਰਗੇ ਬੰਦੇ ਨੂੰ ਜਾਂ ਕਿਸੇ ਇਹੋ ਜਿਹੇ ਹੋਰ, ਮੈਂ ਬਾਬਾ ਸੇਵਾ ਸਿੰਘ ਮੇਰੇ ਅਚਾਨਕ ਮੂੰਹੋਂ ਨਿਕਲ ਗਿਆ, ਕੋਈ ਹੋਰ ਇਦਾਂ ਦਾ ਸਾਫ ਸੁਥਰਾ ਵਿਅਕਤੀ ਜਿਹੜਾ ਗੁਰੂ ਪੰਥ ਨੂੰ ਮਨਜ਼ੂਰ ਹੋਵੇ, ਉਹਨਾਂ ਦੇ ਹਵਾਲੇ ਕਰਕੇ ਤੇ ਨਿਰਪੱਖ ਹੋ ਕੇ ਚੋਣਾਂ ਕਰਾਈਆਂ ਜਾਣ, ਸਾਰੀਆਂ ਸੋਧਾਂ ਕੀਤੀਆਂ, ਇਦਾਂ ਦਾ ਵੀ ਕੋਈ ਐਲਾਨ ਭਵਿੱਖ ਚ ਹੋਣ ਦੀ ਸੰਭਾਵਨਾ
ਹੂੰ ਦੇਖੋ, ਪਤਾ ਨਹੀਂ ਹੁਣ ਜਥੇਦਾਰ ਸਾਹਿਬ ਕੀ ਕਰਦੇ ਨੇ, ਪਰ ਹੁਣ ਇਹੀ ਚਾਹੀਦਾ ਕਿ ਨਵੀਂ ਭਰਤੀ ਕੀਤੀ ਜਾਵੇ ਅਕਾਲੀ ਦਲ ਦੀ, ਹੂੰ ਤੇ ਚੋਣਾਂ ਕਰਾਈਆਂ ਜਾਣ ਐਸ ਜੀ ਪੀ ਸੀ ਦੀਆਂ। ਸਿੱਖਾਂ ਨੂੰ ਜਦ ਗੁਰਦੁਆਰੇ ਜਾਣ ਦਾ ਹੱਕ ਹੈ, ਉਹਨਾਂ ਨੂੰ ਗੁਰਦੁਆਰੇ ਜਾ ਕੇ ਉਹ ਆਪਣਾ ਮੱਥਾ ਵੀ ਟੇਕਦੇ ਨੇ, ਚੜ੍ਹਾਵਾ ਵੀ ਚੜ੍ਹਾਉਂਦੇ ਨੇ। ਫਿਰ ਜਿਹੜਾ ਵੀ ਗੁਰੂ ਨਾਨਕ ਨੂੰ, ਗੁਰੂ ਗੋਬਿੰਦ ਸਿੰਘ ਨੂੰ ਮੰਨਦਾ, ਜਿਹਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਹੈ, ਉਹਨੂੰ ਵੋਟ ਪਾਉਣ ਦਾ ਹੱਕ ਕਿਉਂ ਨਾ ਹੋਵੇ ਜੀ? ਹੋਣਾ ਚਾਹੀਦਾ ਇਹ, ਤੇ ਇਹ ਨਿਰਪੱਖ ਢੰਗ ਨਾਲ ਚੋਣਾਂ ਹੋਣੀਆਂ ਚਾਹੀਦੀਆਂ।
ਨਹੀਂ। ਸਹਿਜਧਾਰੀ ਦੀ ਵਿਆਖਿਆ ਵਿੱਚ ਵੀ ਡਾਕਟਰ ਸਾਹਿਬ ਦੋ ਚੀਜ਼ਾਂ ਨੇ ਨਾ, ਇੱਕ ਤੇ ਹੈ ਦੂਜੇ ਧਰਮ ਤੋਂ ਕਨਵਰਟ ਹੋ ਕੇ ਸਹਿਜੇ ਸਹਿਜੇ ਸਿੱਖ ਸਿੱਖ ਵੱਲ ਆ ਰਿਹਾ, ਤੇ ਇੱਕ ਹੈ ਜਿਹੜਾ ਸਿੱਖੀ ਦੇ ਵਿੱਚ ਪਰਿਵਾਰ 'ਚ ਪੈਦਾ ਹੋਇਆ ਪਰ ਉਹ ਸਿੱਖੀ ਮਰਿਆਦਾ ਨਿਭਾ ਨਹੀਂ ਰਿਹਾ।
ਇਹ ਨਹੀਂ ਨਹੀਂ ਇਹ ਇਹ ਦੋ ਵਰਸ਼ਨ।
ਇੱਥੇ ਦੋ ਤਰ੍ਹਾਂ ਦਾ ਥੋੜੀ ਕੰਟਰੋਵਰਸੀ ਵੀ ਆ।
ਜਿਹੜੀ ਸਹਿਜਧਾਰੀ ਦਾ ਮਤਲਬ ਇਹ ਹੈ ਕਿ ਜਿਹੜਾ ਸਰੂਪ ਦੇ ਵਿੱਚ ਸਿੱਖ ਨਹੀਂ ਹੈ ਪਰ ਉਹ ਸਿੱਖੀ ਵੱਲ ਜਾ ਰਿਹਾ। ਜਿਵੇਂ ਹੁਣ ਸਿੰਧੀ ਸਿੱਖਾਂ ਨੂੰ ਆਪਾਂ ਸਿੰਧੀ ਸਿੰਧੀਆਂ ਨੂੰ ਕਹੀਏ, ਉਹ ਸਾਰੇ ਕਲੀਨ ਸ਼ੇਵਡ ਨੇ ਉਹ, ਪਰ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਨੇ, ਉਹ ਸਹਿਜਧਾਰੀ ਸਿੱਖ ਨੇ।
ਹਿੰਦੂ ਪਰਿਵਾਰ ਨੇ ਬਹੁਤ ਸਾਰੇ ਡਾਕਟਰ ਸਾਹਿਬ, ਬਹੁਤ ਸਾਰੇ ਹਿੰਦੂ ਪਰਿਵਾਰ ਨੇ ਜਿਹੜੇ ਗੁਰਮਰਿਆਦਾ ਅਨੁਸਾਰ ਸ਼ਾਦੀਆਂ ਵਿਆਹ ਕਰਦੇ ਆ,
ਹਾਂ, ਉਹ ਸਹਿਜਧਾਰੀ ਸਿੱਖ ਨੇ। ਨਹੀਂ, ਤੁਸੀਂ ਦੂਰ ਕਿਉਂ ਜਾਂਦੇ ਹੋ? ਗੁਰਨੀਤ ਦਾ ਹੀ ਬੇਟੇ ਦਾ ਦੋਸਤ ਹੈ ਇੱਕ ਮੁੰਡਾ, ਜਲੰਧਰ ਦਾ ਹੈ ਉਹ। ਉਹ ਵੈਸੇ ਚੌਧਰੀ ਨੇ, ਸ਼ਾਇਦ ਰਾਜਪੂਤ ਫੈਮਿਲੀ ਨੂੰ ਕਰਦੇ ਨੇ ਬਿਲੋਂਗ, ਪਰ ਉਹ ਹਿੰਦੂ ਨੇ, ਹਨਾ। ਉਹਦਾ ਜਦੋਂ ਉਹ ਮੈਨੂੰ ਹੁਣ ਪਤਾ ਲੱਗੇ ਤੇ ਗੁਰਨੀਤ ਕਹਿੰਦਾ ਮੰਮਾ ਆਨੰਦ ਕਾਰਜ ਹੋਏ ਸੀ ਉਹਦੇ, ਹਨਾ, ਉਹਦੇ ਆਨੰਦ ਕਾਰਜ ਹੋਏ ਗੁਰਦੁਆਰੇ ਦੇ ਵਿੱਚ, ਤੇ ਉਹਦੀ ਬੇਟੀ ਇੱਕ ਸਾਲ ਦੀ ਹੋਈ ਹੈ। ਅਸੀਂ ਕੈਂਬਰਿਜ ਜਾ ਕੇ ਆਏ ਹਾਂ ਤੇ ਉਹਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀ।
ਬਹੁਤ ਸਾਰੇ ਹਿੰਦੂ ਮੰਨਦੇ ਆ ਡਾਕਟਰ ਸਾਹਿਬ, ਉਹ ਚ
ਹਾਂ, ਬਹੁਤ ਸਾਰੇ ਹਿੰਦੂ ਮੰਨਦੇ ਆ। ਇਹ ਤਾਂ ਹੋ ਗਏ ਸਹਿਜਧਾਰੀ ਸਿੱਖ, ਤੇ ਜਿਹੜਾ ਸਿੱਖ ਹੋ ਕੇ ਆਪਣੇ ਸਰੂਪ ਨੂੰ ਨਹੀਂ ਕਾਇਮ ਰੱਖਦਾ, ਉਹਦੇ ਵਾਸਤੇ ਜਿਹੜਾ ਦੂਜਾ ਲਫ਼ਜ਼ ਹੈ ਉਹ ਪਤਿਤ ਸਿੱਖ ਹੋਣ ਦਾ ਹੈ।
ਤੇ ਸਿੱਖ, ਹਾਂ, ਇਹਨਾਂ ਦੋਨੋਂ ਰਲ ਰਲ ਕਰ ਦਿੱਤਾ ਗਿਆ।
ਹਾਂ, ਉਹ ਪਤਿਤ ਸਿੱਖ ਹੋਣ ਦਾ ਹੈ। ਹਾਂ, ਇਹ ਰਲਗੱਡ ਨਹੀਂ ਕਰਨੇ ਚਾਹੀਦੇ ਹੈਗੇ, ਰਲਗੱਡ ਨਹੀਂ ਕਰ ਸਕਦੇ ਆਪਾਂ।
ਹੂੰ
ਸਹਿਜਧਾਰੀ ਵਿੱਚ ਤੇ ਪਤਿਤ ਸਿੱਖ ਦੇ ਵਿੱਚ ਫਰਕ ਹੈ।
ਬਿਲਕੁਲ।
ਹਾਂਜੀ
ਚਲੋ ਹੁਣ ਆਪਾਂ ਨੂੰ ਉਮੀਦ ਕਰਨੀ ਚਾਹੀਦੀ ਆ ਕਿ ਦੋ ਤਰੀਕ ਬਹੁਤ ਨੇੜੇ ਆ ਤੇ ਸਾਰਿਆਂ ਦਾ ਧਿਆਨ ਉੱਥੇ ਹੀ ਲੱਗਾ ਹੋਇਆ।
ਹਾਂਜੀ ਬਿਲਕੁਲ।
ਲਗਭਗ ਸਵੇਰੇ ਉੱਠਦੇ ਹੀ ਸਾਰੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਆ, ਪਹਿਲਾਂ ਇਹੋ ਹੀ ਵੇਖਦੇ ਕਿ ਅੱਜ ਅਕਾਲ ਤਖਤ ਦੀ ਖਬਰ ਕੀ ਆ, ਅੱਜ ਕੀ ਆ ਰਿਹਾ, ਕਿਉਂਕਿ ਸਿੱਖਾਂ 'ਚ ਘੱਟੋ ਘੱਟ ਚਾਹੇ ਦੇਸ਼ 'ਚ ਬੈਠੇ ਆ ਚਾਹੇ ਵਿਦੇਸ਼ 'ਚ ਬੈਠੇ ਆ, ਕਿਤੇ ਵੀ ਬੈਠੇ ਆ, ਸਾਰੇ ਟਿਕਟਿਕੀ ਲਗਾ ਕੇ ਅਕਾਲ ਤਖਤ ਦੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਆ।
ਹਾਂ, ਹੁਣ ਕੀ ਜਾ ਰਿਹਾ, ਬਿਲਕੁਲ ਅਕਾਲ ਤਖਤ
ਤੇ ਕਈ ਵਾਰ ਮੈਂ ਵੇਖਿਆ ਜਿਹੜਾ ਸਰਬੱਤ ਖਾਲਸਾ ਹੋਇਆ ਸੀ ਤੇ ਉਦੋਂ ਜਿਹੜੇ ਉਹ 'ਚ ਮਤੇ ਪਾਸ ਕੀਤੇ ਸੀ ਦਸ ਪੰਦਰਾਂ, ਇੱਥੇ ਕੈਨੇਡਾ ਬੈਠੇ ਕੁਝ ਲੋਕ ਕਹਿੰਦੇ ਸੀ ਕਿ ਉਹ ਅਸੀਂ ਲਿਖ ਕੇ ਭੇਜੇ ਸੀ, ਸਾਡੀ ਮਰਜ਼ੀ ਨਾਲ ਹੀ ਹੋ ਗਏ ਆ। ਇੱਥੇ ਕੰਸਰਾ ਸਾਹਿਬ ਹੁੰਦੇ ਸੀ, ਉਹ ਕਹਿੰਦੇ ਮੈਂ ਹੀ ਸਾਰਾ ਕੁਝ ਕੀਤਾ।
ਉਹ ਲੋਕ ਤਾਂ ਕਈ ਕੁਛ ਕਹਿੰਦੇ ਨੇ।
ਇਹ ਤਾਂ ਬਹੁਤ ਸਾਰੇ ਲੋਕ ਕਹਿੰਦੇ ਆ।
ਹਾਂਜੀ,
ਕਿਤੇ ਇਹ ਨਾ ਹੋਵੇ ਕਿ ਅਕਾਲ ਤਖਤ ਦਾ ਫੈਸਲਾ ਆਵੇ ਤੇ ਕੋਈ ਨਾ ਕੋਈ ਸਾਡੇ ਵਰਗਾ ਇਧਰੋਂ ਉੱਠ ਕੇ ਆਖੇ ਜੀ ਇਹਦੇ ਮਈਓ ਡਿਕਟੇਟ ਕੀਤਾ ਸੀ।
ਨਹੀਂ, ਇਹ ਤਾਂ ਪਤਾ ਲੱਗ ਜੂਗਾ ਨਾ ਉੱਥੇ ਜਦੋਂ ਫੈਸਲਾ ਹੋਣਾ ਵੀ ਕੀ ਗੱਲਾਂ ਹੁੰਦੀਆਂ ਨੇ, ਕੀ ਉਹਨਾਂ ਦੀ ਡਿਸਕਸ਼ਨ ਹੁੰਦੀ ਹੈ। ਉਹਦੇ ਐਵੇਂ ਲੋਕੀ ਮੇਰਾ ਖਿਆਲ ਹੈ ਉਹ ਹੀ ਲੈ ਲੈਂਦੇ ਨੇ, ਹਨਾ, ਆਪਣਾ ਕ੍ਰੈਡਿਟ ਲੈ ਲੈਂਦੇ ਨੇ, ਖਾਮ ਖਾ ਲੈ ਲੈਂਦੇ।
ਜਿੱਦਾਂ ਗਿਆਨੀ ਗੁਰਮੁਖ ਸਿੰਘ ਹੋਰਾਂ ਨੇ ਉਹ ਵੀਡੀਓ 'ਚ ਕਿਹਾ ਆ ਕਿ ਮੈਂ ਉਦੋਂ ਵੀ ਇਹ ਕਿਹਾ ਸੀਗਾ ਜੇ ਅਕਾਲ ਤਖਤ ਤੋਂ ਫੈਸਲਾ ਗਲਤ ਆ ਗਿਆ ਤੇ ਸਾਡੀ ਜਿਹੜੀ ਕ੍ਰੈਡੀਬਿਲਟੀ ਉਹ ਖਤਮ ਹੋ ਜੂਗੀ, ਤੇ ਜਿਹੜੀ ਬਾਅਦ 'ਚ ਹੋਈ ਵੀ, ਜਿਹੜੀ ਬਾਅਦ 'ਚ ਹੋਈ ਵੀ।
ਨਹੀਂ ਹੋਈ ਹੈ ਇਹ, ਦੇਖੋ ਇਹ ਆਪਾਂ ਦੇਖੀਏ ਇਹ ਹੋਈ ਹੈ, ਕ੍ਰੈਡੀਬਿਲਟੀ ਖਤਮ ਹੋਈ ਹੈ।
ਹਾਂ,
ਗਿਆਨੀ ਗੁਰਬਚਨ ਸਿੰਘ ਉਹਨਾਂ ਦਾ ਜਥੇਦਾਰ ਐਕਸ ਅਕਾਲ ਤਖਤ, ਉਹਨਾਂ ਦਾ ਕੀ ਹਾਲ ਹੋਇਆ, ਕਿਵੇਂ ਲੋਕਾਂ ਨੇ ਉਹਨਾਂ ਨੂੰ ਡਿਸਰਿਸਪੈਕਟ ਕੀਤਾ।
ਪਰ ਉਹ ਤੇ ਕਹਿੰਦੇ ਮੈਂ ਲੰਬਾ ਸਮਾਂ ਰਿਹਾ ਤੇ ਮੈਨੂੰ ਸਾਰੀ ਮਰਿਆਦਾ ਦਾ ਪਤਾ।
ਤੇ ਇਹ ਇਹ ਸਾਰੀਆਂ ਜਿਹੜੀਆਂ ਉਹ ਜਿਹੜੀ ਮਰਿਆਦਾ ਭੰਗ ਹੋਈ ਹੈ ਅਕਾਲ ਤਖਤ ਦੀ ਜਾਂ ਉਹਨਾਂ ਵੱਲੋਂ ਫੈਸਲੇ ਕੀਤੇ ਗਏ, ਉਹਦਾ ਖਮਿਆਜਾ ਜਿਹੜਾ ਉਹ ਅਕਾਲੀ ਦਲ ਨੂੰ ਵੀ ਭੁਗਤਣਾ ਪਿਆ। ਕੱਲਾ ਇਹਨਾਂ ਦੀਆਂ ਆਪਣੀਆਂ ਉਹ ਜਿਹੜੇ ਪੋਲੀਟੀਕਲੀ ਇਹਨਾਂ ਨੇ ਨਹੀਂ ਕੁਝ Punjab ਪਿੱਛੇ ਕੀਤਾ ਉਹਦਾ ਹੀ ਨਹੀਂ ਖਮਿਆਜਾ, ਬਾਕੀ ਜਿਹੜਾ ਸਾਰਾ ਕੁਝ ਹੈ ਉਹਦਾ ਵੀ ਖਮਿਆਜਾ।
ਨਹੀਂ, ਗਿਆਨੀ ਰਘਬੀਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਵੀ ਪੁੱਛਣਾ ਚਾਹੀਦਾ ਜਦੋਂ ਕਲੇਮ ਕਰਦੇ ਕਿ ਮੈਂ ਲੰਬਾ ਸਮਾਂ ਅਕਾਲ ਤਖਤ ਦਾ ਜਥੇਦਾਰ ਰਿਹਾ, ਮੈਨੂੰ ਗੁਰਮਰਿਆਦਾ ਦਾ ਤੇ ਅਕਾਲ ਤਖਤ ਦੀ ਮਰਿਆਦਾ ਦਾ ਪੂਰਾ ਪਤਾ ਕਿੱਦਾਂ।
ਦੇਖੋ ਸੰਗਤ ਦੇ ਮਨ 'ਚ ਰੋਸ ਹੈ। ਫਿਰ ਉਹ ਉੱਥੇ
ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਜਦੋਂ ਜਥੇਦਾਰ ਦੇ ਅਹੁਦੇ ਤੇ ਸੀ ਉਦੋਂ ਮਰਿਆਦਾ ਕਿਉਂ ਭੁੱਲ ਗਏ ਜੀ?
ਉਦੋਂ ਮਰਿਆਦਾ ਕਿਉਂ ਭੁੱਲ ਗਏ, ਕਿਵੇਂ ਉਹ ਕੋਠੀ ਤੇ ਗਏ?
ਹਾਂ,
ਦੇਖੋ ਇੱਕ ਮਤਲਬ ਅਕਾਲ ਤਖਤ ਦੇ ਜਥੇਦਾਰ ਦਾ ਇੱਕ ਸੀਐਮ ਦੇ ਬੁਲਾਉਣ ਦੇ ਉੱਤੇ ਉੱਥੇ ਜਾਣ ਦਾ ਮਤਲਬ ਕੀ ਹੈ? ਉਹ ਸੀ ਜਦੋਂ ਬਾਕੀ ਲੋਕ ਆਉਂਦੇ ਨੇ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਤੇ ਹਾਜ਼ਰ ਹੁੰਦੇ ਨੇ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿਉਂ ਨਹੀਂ ਸੀ ਹੋ ਸਕਦੇ, ਸੁਖਬੀਰ ਕਿਉਂ ਨਹੀਂ ਉੱਥੇ ਜਾ ਸਕਦਾ ਹੈਗਾ, ਹਨਾ? ਉਹਨਾਂ ਨੇ ਮਰਿਆਦਾ ਤੇ ਭੰਗ ਕੀਤੀ ਹੈ, ਤੋੜੀ ਹੈ ਇਹ, ਤੇ ਉਹਦੀ ਇਹਦੀ ਸਜ਼ਾ ਵੀ ਇਹ ਗੁਰੂ ਤੇ ਸਭ ਕੁਝ ਜਾਣਦਾ ਨਾ, ਗੁਰੂ ਨੂੰ ਅਸੀਂ ਜਾਣੀ ਜਾਣ ਮੰਨਦੇ ਹਾਂ, ਹਨਾ, ਤੇ ਉੱਤੇ ਅਕਾਲ ਪੁਰਖ ਹੈ। ਫਿਰ ਇਹ ਤਾਂ ਨਿਤਾਰਾ ਤੇ ਹੋ ਹੀ ਜਾਂਦਾ ਹੁੰਦਾ ਇਹੋ ਜਿਹੀਆਂ ਗੱਲਾਂ ਦਾ, ਹਨਾ। ਇਹ ਤਾਂ ਠੀਕ ਹੈ, ਫਿਰ ਡਟ ਕੇ ਦੱਸਣ ਵੀ ਮੈਂ ਗਿਆ ਸੀ ਉੱਥੇ, ਹੁਣ ਹੁਣ ਕਹਿਣ ਨਾ ਉੱਥੇ ਖੁਲਾਸੇ ਕਰਨ ਜੇ ਮਰਿਆਦਾ ਇਹ
ਨਾਲੇ ਵੀ ਦੱਸਣ ਵੀ ਮੈਨੂੰ ਕੀ ਪ੍ਰੈਸ਼ਰ ਸੀ, ਮੇਰੀ ਕੀ ਮਜਬੂ- ਮੇਰੀ ਮਜਬੂਰੀ ਕੀ ਬਣੀ ਸੀ, ਮੈਂ ਮੈਂ ਕਿੰਨਾ ਹਾਲਾਤਾਂ 'ਚ ਇਹ ਫੈਸਲੇ ਲਏ, ਉਹਨੂੰ ਦੱਸਣਾ ਬਣਦਾ ਨਾ ਜੀ।
ਹਾਂ ਕੀ ਪ੍ਰੈਸ਼ਰ ਸੀਗਾ, ਬਿਲਕੁਲ ਬਿਲਕੁਲ ਕਿਵੇਂ ਇਹ ਹੋਇਆ ਨਹੀਂ ਨਹੀਂ, ਹਾਂ ਦੱਸਣਾ ਪੈਣਾ, ਦੱਸਣਾ ਪਊਗਾ।
ਪਰ ਇਹ ਚੰਗਾ ਨਾ ਹੁੰਦਾ ਡਾਕਟਰ ਸਾਹਿਬ ਜੇ ਜਥੇਦਾਰ ਸਾਹਿਬਾਨਾਂ ਨੂੰ ਵੱਖਰੇ ਤੌਰ ਤੇ ਬੁਲਾ ਕੇ ਮੌਜੂਦਾ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨਾਲ ਬੰਦ ਕਮਰੇ 'ਚ ਗੱਲ ਕਰਕੇ ਪਹਿਲਾਂ ਉਹਨਾਂ ਕੋਲ ਪੂਰਾ ਵਿਸਤਾਰ ਲੈ ਲੈਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੂੰ ਆਉਣ ਦੇਣਾ ਚਾਹੀਦਾ ਸੰਗਤ ਦੇ ਵਿੱਚ।
ਨਹੀਂ, ਪਰ ਜਿਹੜੇ ਉਹਨਾਂ ਦੇ ਆਕਾ ਸਾਹਮਣੇ ਬੈਠੇ ਹੋਣਗੇ, ਉਹ ਫਿਰ ਕਿੱਦਾਂ ਬੋਲਣਗੇ?
ਨਹੀਂ, ਹੁਣ ਆਕੇ ਦਾ ਆਕਾ ਤੋਂ ਕਿਹੜਾ ਰੋਟੀ ਲੈ ਕੇ ਉਹਨਾਂ ਦੇ ਸਿਰ ਤੇ ਜਿਹੜੇ ਹੋਟਲ ਹੂਟਲ ਬਣਾਉਣੇ ਸੀ ਬਣਾ ਲਏ ਹੋਏ ਨੇ ਉਹਨਾਂ ਦੇ ਸਿਰ ਤੇ।
ਨਹੀਂ, ਫਿਰ ਉਹ ਕਹਿੰਦੇ ਆ ਨਾ ਵੀ ਜਦੋਂ ਆਪਾਂ ਕਿਸੇ ਦੇ ਅਹਿਸਾਨ ਥੱਲੇ ਹੋਈਏ ਤੇ ਉਹ ਸਾਰੀ ਉਮਰ ਅਹਿਸਾਨ ਨਹੀਂ।
ਚਲੋ ਦੇਖੋ, ਜਦੋਂ ਜਿਹੜੇ ਆਕਾ ਨੇ ਉਹ ਵੀ ਕਲਪ੍ਰਿਟ ਇਸ ਵੇਲੇ ਸਾਬਤ ਤਾਂ ਹੋਏ ਹੋਏ ਨੇ ਨਾ, ਛੇਕੇ ਤਾਂ ਹੋਏ ਨੇ ਨਾ ਉਹ, ਤੇ ਅੱਗੋਂ ਕੀ ਸਜ਼ਾ ਮਿਲਦੀ ਹੈ, ਕਿਵੇਂ ਹੁੰਦੀ ਹੈ, ਦੇਖਦੇ ਆ।
ਤੁਹਾਨੂੰ ਲੱਗਦਾ ਕਿ ਗਿਆਨੀ ਗਿਆਨੀ ਗੁਰਬਚਨ ਸਿੰਘ ਆ ਕੇ ਸੱਚੀਆਂ ਸੱਚੀਆਂ ਗੱਲਾਂ ਦੱਸ ਦੇਣਗੇ?
ਨਹੀਂ, ਜਿਹੜਾ ਬੰਦਾ ਆਪਣੇ ਸੱਚ ਤੇ ਕਾਇਮ ਨਹੀਂ ਰਹਿ ਸਕਿਆ ਅਕਾਲ ਤਖਤ ਦਾ ਜਥੇਦਾਰ ਹੁੰਦਿਆਂ ਹੋਇਆਂ, ਹੁਣ ਲੱਥ ਕੇ ਉਹਨੇ ਕੀ ਰਹਿਣਾ? ਮੈਂ ਮੈਂ ਨਹੀਂ ਮੰਨਦੀ ਮਤਲਬ ਇਹੋ ਜਿਹੇ ਬੰਦਿਆਂ ਨੂੰ, ਹੈ ਨਾ, ਜਾਂ ਰੀੜ੍ਹ ਦੀ ਹੱਡੀ ਹੈ ਨਹੀਂ ਤੁਹਾਡੀ। ਹੂੰ ਹਾਂ,
ਚਲੋ, ਦੋ ਤਰੀਕ ਬਹੁਤ ਨੇੜੇ ਹੈ ਜੀ। ਸਾਰੇ ਖਾਲਸਾ ਪੰਥ ਦੀ ਨਿਗਾਹ ਟਿਕੀ ਹੋਈ ਆ, ਸਾਡੇ ਵਰਗੇ ਪਤਿਤ ਲੋਕਾਂ ਦੀ ਵੀ ਟਿਕੀ ਹੋਈ ਆ ਤੇ ਸਹਿਜਧਾਰੀ ਲੋਕਾਂ ਦੀ ਵੀ ਜ਼ਰੂਰ ਟਿਕੀ ਹੋਊਗੀ।
ਨਹੀਂ ਦੇਖੋ ਸਾਰੇ ਸਿੱਖ
ਵੇਖਦੇ ਆ ਕਿ ਜਿਹੜੇ ਪੂ ਸਮੁੱਚੇ ਸਰੂਪ ਵਾਲੇ ਲੋਕ ਆ, ਉਹ ਗੁਰਮਰਿਆਦਾ ਕਿੰਨੀ ਕੁ ਪੁਗਾ ਸਕਦੇ ਆ। ਵੇਖਣ ਵਾਲੀ ਗੱਲ ਇਹ ਆ, ਬਾਣੀ ਨੂੰ ਬਾਣੇ ਵਾਲੇ ਕਹਿੰਦੇ ਅਸੀਂ ਬਹੁਤ ਜ਼ਿਆਦਾ ਪੜ੍ਹਦੇ ਆ, ਅਸੀਂ ਜ਼ਿਆਦਾ ਸਿਆਣੇ ਆ, ਜ਼ਿਆਦਾ ਸਮਝ ਰੱਖਦੇ ਆ ਸਿੱਖੀ ਦੀ। ਤੇ ਚਲੋ ਪਤਿਤ ਹੋਣਾ ਜਾਂ ਸਹਿਜਧਾਰੀ ਹੋਣਾ ਤੇ ਪਿੱਛੇ ਰਹਿ ਗਿਆ, ਕਿਉਂਕਿ ਉਹ ਤੇ ਕਿਸੇ ਗਿਣਤੀ 'ਚ ਨਹੀਂ। ਤੇ ਇਹ ਬਾਣੇ ਤੇ ਬਾਣੀ ਵਾਲਿਆਂ ਵੱਲ ਸਭ ਦੀ ਨਿਗਾਹ ਆ, ਵੇਖਦੇ ਆਂਗੇ ਉਹ ਕਿੱਥੇ ਨਿਬੜਦੇ, ਕੀ ਕਰਦੇ ਆ।
ਕੀ ਕਰਦੇ ਆ, ਵਾਹਿਗੁਰੂ ਭਲੀ ਕਰੇ, ਸੁਮੱਤ ਦੇਵੇ ਸਭ ਨੂੰ।
ਸਾਨੂੰ ਉਡੀਕ ਹੈ ਕਿ ਕੋਈ ਚੰਗਾ ਫੈਸਲਾ ਆਏਗਾ ਜਿਹੜਾ ਸਰਬ ਪ੍ਰਵਾਨਿਤ ਹੋਏਗਾ।
ਹਾਂਜੀ
ਕਿਤੇ ਇਹ ਨਾ ਹੋਵੇ ਕੋਈ ਇਹੋ ਜਿਹਾ ਫੈਸਲਾ ਜੇ ਜਿਹਦੇ ਨਾਲ ਘਚੋਲਾ ਹੋਰ ਵੱਧ ਜੇ ਤੇ ਪੰਥ ਵਿੱਚ ਵੰਡੀਆਂ ਪੈ ਜਾਣ ਤੇ ਲੋਕ ਆਪੋ ਆਪਣੀ ਭਾਸ਼ਾ ਬੋਲਣੀ ਸ਼ੁਰੂ ਕਰ ਦੇਣ, ਜਿਹਦੇ ਨਾਲ ਸਾਡੇ ਜਿਹੜੇ ਵੱਡੇ ਸੰਸਥਾਨ ਨੇ, ਸ਼੍ਰੋਮਣੀ ਕਮੇਟੀ ਆ, ਉਹਦਾ ਵੀ ਨੁਕਸਾਨ ਹੋਵੇ, ਅਕਾਲ ਤਖਤ ਸਾਹਿਬ ਦਾ ਵੀ ਨੁਕਸਾਨ ਹੋਵੇ। ਤੇ ਨੁਕਸਾਨ ਤਾਂ ਵੈਸੇ ਪਹਿਲਾਂ ਬਹੁਤ ਹੋ ਚੁੱਕਾ, ਹੁਣ ਸਮਾਂ ਆ ਉਸ ਨੁਕਸਾਨ ਦੀ ਪੂਰਤੀ ਦਾ। ਜਥੇਦਾਰ ਸਾਹਿਬ ਨੂੰ ਚਾਹੀਦਾ ਹੈ ਕਿ ਬਹੁਤ ਦੂਰ ਦ੍ਰਿਸ਼ਟੀ ਵਾਲੇ ਫੈਸਲੇ ਸੋਚ ਸਮਝ ਕੇ ਹਜ਼ਾਰ ਵਾਰ ਸਿਰ ਜੋੜ ਕੇ ਬੈਠ ਕੇ ਕਰਨ। ਜਿਹਦੀ ਰਾਏ ਉਹਨਾਂ ਨੂੰ ਚਾਹੀਦੀ ਆ ਉਹ ਲੈ ਲੈਣ ਪਹਿਲਾਂ, ਜਿਹੜਾ ਵੀ ਉਹਨਾਂ ਦੇ ਦਿਮਾਗ 'ਚ ਚੱਲ ਰਿਹਾ ਵੀ ਇਹ ਬੰਦੇ ਸਹੀ ਸਾਨੂੰ ਵਿਚਾਰ ਦੇ ਸਕਦੇ ਆ, ਸਭ ਦੀ ਰਾਏ ਲੈ ਲੈਣ ਤੇ ਫੇਰ ਆਪਣਾ ਫੈਸਲਾ ਸੁਣਾਉਣ। ਕਾਹਲੀ ਵਿੱਚ ਕੋਈ ਅੱਗੇ ਅੱਗੇ ਗਲਤੀ ਨਾ ਕਰਨ ਜਿਹਦਾ ਖਮਿਆਜਾ ਅੱਗੇ ਚੱਲ ਕੇ ਸਾਨੂੰ ਭੁਗਤਣਾ ਪਏ। ਡਾਕਟਰ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ ਜੀ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।